ਅਸੀਂ ਕਹਿੰਦੇ ਨਾ ਅਨਹੋਣੀ ਹੋ ਗਈ। ਅਨਹੋਣੀ ਕਦੀ ਵੀ ਨਹੀਂ ਹੁੰਦੀ, ਜਦੋਂ ਹੁੰਦੀ ਹੈ ਹੋਣੀ ਹੀ ਹੁੰਦੀ ਹੈ। ਪਰ ਸਾਡੇ ਮਨ ਦਾ ਵਿਚਾਰ ਹੈ ਕਿ ਇਹ ਕੰਮ ਨਹੀਂ ਹੀ ਹੋਣਾ ਚਾਹੀਦਾ, ਇਹ ਦੁੱਖ ਨਹੀਂ ਹੀ ਹੋਣਾ ਚਾਹੀਦਾ, ਇਸ ਕਰਕੇ ਆਪਾਂ ਕਹਿ ਦਿੰਦੇ ਅਨਹੋਣੀ ਹੋ ਗਈ। ਪਰ ਅਨਹੋਣੀ ਕਦੀ ਵੀ ਨਹੀਂ ਹੁੰਦੀ, ਉਹ ਹੋਣੀ ਹੀ ਹੁੰਦੀ ਹੈ ਜਿਹੜੀ ਹੋ ਕੇ ਰਹਿੰਦੀ ਹੈ। ਸੋ ਇਹ ਸਾਰੇ ਡਰਾਂ ਤੋਂ ਸਾਨੂੰ ਕਦੋਂ ਨਿਜਾਤ ਮਿਲੇਗਾ, ਕਦੋਂ ਰਾਹਤ ਮਿਲੇਗੀ, ਕਦੋਂ ਇਹ ਸਾਰੇ ਡਰ ਖਤਮ ਹੋਣਗੇ ਜਿਹੜੇ ਸਾਡੇ ਮੋਹ ਦੇ ਮਨ ਦਾ ਹੀ ਮਾਇਆ ਜਾਲ ਹੈ। ਇਹ ਸਾਰੇ ਡਰ ਕਦੋਂ ਖਤਮ ਹੋਣਗੇ? ਜਦੋਂ ਅਸੀਂ ਉਸ ਨਿਰਭਉ ਦੇ ਨਾਲ ਪ੍ਰੇਮ ਕਰਾਂਗੇ, ਉਸ ਅਭੈ ਦੇ ਨਾਲ ਪ੍ਰੇਮ ਕਰਾਂਗੇ। ਸੋ ਇਹੀ ਪ੍ਰਮਾਤਮਾ ਅੱਗੇ ਅਸੀਂ ਪ੍ਰਾਰਥਨਾ ਕਰਨੀ ਹੈ, ਫਰਿਆਦ ਕਰਨੀ ਹੈ, ਬੇਨਤੀ ਕਰਨੀ ਹੈ, ਅਰਦਾਸ ਕਰਨੀ ਹੈ ਕਿ ਹੇ ਸੱਚੇ ਪਾਤਸ਼ਾਹ, ਸਾਨੂੰ ਆਪਣੇ ਚਰਨਾਂ ਦੇ ਨਾਲ ਲਾ, ਆਪਣੀ ਭਗਤੀ ਦਿਓ, ਆਪਣਾ ਨਾਮ ਦਾਨ ਦਿਓ, ਆਪਣਾ ਸਿਮਰਨ ਦਿਓ, ਆਪਣੀ ਸੇਵਾ ਦਿਓ।